ਯਾਰ, ਮੈਨੂੰ ਅੰਕੀ ਦੇ ਬੰਦਿਆਂ ਨੇ ਫੜਿਆ, 2 ਦਿਨ ਹੋ ਗਏ ਆ। ਰੋਟੀ ਵੀ ਨਹੀਂ ਦਿੰਦੇ, ਮਾਰਦੇ ਆ। ਪਾਸਪੋਰਟ ਵੀ ਮੇਰਾ ਇਹਨਾਂ ਨੇ ਖੋਹ ਲਿਆ ਆ। 4 ਲੱਖ ਰੁਪਈਆ ਮੰਗਦੇ ਆ। ਕਹਿੰਦਾ ਅੰਕਿਤ ਕਹਿੰਦਾ 4 ਲੱਖ ਰੁਪਈਆ ਮੰਗਾ, ਨਹੀਂ ਤਾਂ ਤੈਨੂੰ ਇੱਦਾਂ ਕੁੱਟ-ਕੁੱਟ ਮਾਰਨਾ।
ਉਹਨੇ ਮੈਨੂੰ ਵੀ ਇਹੀ ਗੱਲ ਕਹੀ ਸੀਗੀ ਵੀ ਆਪਾਂ ਪਹਿਲਾਂ ਪੈਸਾ ਕੋਈ ਨਹੀਂ ਲੈਣਾ, ਵੀ ਜਦੋਂ ਬੰਦੇ ਪਹੁੰਚ ਗਏ ਉਦੋਂ ਪੈਸੇ ਲਵਾਂਗੇ। ਪਰ ਜਦੋਂ ਬੰਦੇ ਉਹਨਾਂ ਦੇ ਅੰਡਰ ਆ ਗਏ ਸੀ ਰਸ਼ੀਆ ਜਾ ਕੇ, ਫਿਰ ਉਹਨੇ ਪੈਰ ਪੈਰ ਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਹਾਂਜੀ, ਕੰਪਲੇਂਟ ਕੀਤੀ ਸੀਗੀ ਭਾਜੀ, 3 ਮਹੀਨੇ ਖੱਜਲ ਖੁਆਰ ਹੋ ਕੇ ਸਾਡੀ ਕੰਪਲੇਂਟ ਬਹੁਤ ਬੁਰੀ ਤਰ੍ਹਾਂ ਇਹਨੇ ਧੱਕੇ ਨਾਲ ਬੰਦ ਕਰਵਾਈ ਆ। ਇੱਥੇ ਸੁਰਿੰਦਰ ਮੋਹਨ ASI, 3 ਮਹੀਨੇ ਬਾਅਦ, ਪਹਿਲਾਂ ਤਾਂ 1.5 ਮਹੀਨੇ ਬਾਅਦ ਕਾਰਵਾਈ ਸ਼ੁਰੂ ਕੀਤੀ ਹੈ। ਕਾਰਵਾਈ ਸ਼ੁਰੂ ਕਰਨ ਤੋਂ ਬਾਅਦ ਤੇ ਜਦੋਂ ਅਸੀਂ ਉਹਦੇ ਕੋਲ ਪੁੱਛਣ ਜਾਂਦੇ ਸੀ, ਹਾਂਜੀ ਕੀ ਕਾਰਵਾਈ ਹੋਈ ਹੈ, ਤੇ ਅੱਗੇ ਉਹਦਾ ਜਵਾਬ ਹੁੰਦਾ ਸੀਗਾ ਵੀ ਸਾਨੂੰ ਪੁੱਛ ਕੇ ਪੈਸੇ ਦਿੱਤੇ ਹੋਏ ਆ। ਤੇ ਫਿਰ ਜਦੋਂ ਅਸੀਂ SHO madam ਨਾਲ ਗੱਲ ਕੀਤੀ ਤੇ SHO madam ਨੇ ਕਿਹਾ ਵੀ 2-4 ਦਿਨ ਰੁਕੋ, ਵੀ ਮੈਂ ਆਪਣੇ ਧਿਆਨ 'ਚ ਦੇਖਦੀ ਹਾਂ ਕੀ ਕਰ ਸਕਦੀ ਹਾਂ। ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਸਰ ਜੀ ਇੱਕ ਵੀ ਮਦਦ ਨਹੀਂ ਮਿਲੀ, ਬਲਕਿ ਸਾਨੂੰ ਨਹੀਂ ਇੰਨਾ ਕੁ ਹਰਾਸਮੈਂਟ ਕੀਤਾ ਇੱਥੇ ਪੰਜਾਬ, ਇੱਥੇ ਜਿਹੜੀ ਗੁਰਾਇਆਂ ਦੀ ਪੁਲਿਸ ਹੈ, ਇੰਨਾ ਕੁ ਹਰਾਸਮੈਂਟ ਕੀਤਾ ਇਹਨੇ।
ਜਿਸ ਸੰਬੰਧੀ ਸਾਡੀ ਕੋਈ ਕੰਪਲੇਂਟ ਜਿਹੜੀ ਚੱਲ ਰਹੀ ਸੀਗੀ, ਬਟ ਉਹ ਰੈਲੇਵੈਂਟ ਡਾਕੂਮੈਂਟਸ ਉਹਨਾਂ ਵੱਲੋਂ ਪ੍ਰੋਵਾਈਡ ਨਹੀਂ ਕੀਤੇ ਗਏ ਇਨ ਟਾਈਮ, ਤਾਂ ਉਹ ਇੱਕ ਵਾਰ ਦਾਖਲ ਦਫ਼ਤਰ ਹੋ ਚੁੱਕੀ ਹੈ ਜੀ ਸਾਡੇ ਕੋਲ।
ਰੋਜੀ ਰੋਟੀ ਕਮਾਉਣ ਦੇ ਲਈ ਵਿਦੇਸ਼ ਗਿਆ ਗੁਰਾਇਆਂ ਦਾ ਨੌਜਵਾਨ ਕਈ ਮਹੀਨਿਆਂ ਤੋਂ ਹੋਇਆ ਲਾਪਤਾ, ਨਹੀਂ ਹੋ ਰਿਹਾ ਪਰਿਵਾਰ ਨਾਲ ਕੋਈ ਸੰਪਰਕ। ਅਖੀਰਲੀ ਵੀਡੀਓ ਵਿੱਚ ਨੌਜਵਾਨ ਨੇ ਦੱਸਿਆ ਕਿ ਏਜੰਟ ਦੇ ਲੋਕਾਂ ਵੱਲੋਂ ਉਸ ਤੇ ਢਾਇਆ ਜਾ ਰਿਹਾ ਹੈ ਤਸ਼ੱਦਦ, ਨਹੀਂ ਦਿੱਤੀ ਜਾ ਰਹੀ ਰੋਟੀ, ਉਸ ਨਾਲ ਕੀਤੀ ਜਾ ਰਹੀ ਹੈ ਕੁੱਟਮਾਰ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਾਰਚ ਤੋਂ ਬਾਅਦ ਨਹੀਂ ਹੋਈ ਆਪਣੇ ਬੇਟੇ ਨਾਲ ਗੱਲ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਾਇਆਂ ਦੇ ਰਵਿਦਾਸ ਮੁਹੱਲਾ ਦੇ ਰਹਿਣ ਵਾਲੇ ਜਗਦੀਪ ਕੁਮਾਰ ਨੇ ਦੱਸਿਆ, ਉਸ ਦਾ ਛੋਟਾ ਭਰਾ ਮਨਦੀਪ ਰੋਜੀ ਰੋਟੀ ਕਮਾਉਣ ਦੇ ਲਈ ਏਜੰਟ ਦੇ ਰਾਹੀਂ ਇਟਲੀ ਲਈ ਗਿਆ ਸੀ, ਜਿਸ ਦੇ ਨਾਲ ਚਾਰ ਨੌਜਵਾਨ ਹੋਰ ਸਨ, ਜਿਨ੍ਹਾਂ ਸਾਰਿਆਂ ਨੇ 35 ਲੱਖ ਰੁਪਏ 'ਚ ਏਜੰਟ ਨਾਲ ਗੱਲਬਾਤ ਕੀਤੀ ਸੀ ਤੇ ਇਟਲੀ ਪਹੁੰਚਣ ਤੇ ਪੈਸੇ ਦੇਣ ਦੀ ਗੱਲ ਹੋਈ ਸੀ। ਪਰ ਜਦੋਂ ਇਹ ਸਾਰੇ ਨੌਜਵਾਨ ਰੋਮਾਨੀਆ ਪਹੁੰਚੇ ਤਾਂ ਏਜੰਟ ਵੱਲੋਂ ਉਹਨਾਂ ਤੋਂ ਪੈਸੇ ਦੀ ਮੰਗ ਕਰਨ ਲੱਗੇ ਤੇ ਪੈਸੇ ਵੀ ਲੈ ਲਏ ਗਏ, ਜਿਸ ਦੇ ਵੀਡੀਓ ਅਤੇ ਪ੍ਰੂਫ ਉਹਨਾਂ ਦੇ ਕੋਲ ਹਨ। ਲੇਕਿਨ ਰਸਤੇ ਵਿੱਚ ਹੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਣ ਲੱਗ ਪਿਆ ਅਤੇ ਚਾਰ ਨੌਜਵਾਨ ਜੋ ਰਸਤੇ ਵਿੱਚੋਂ ਹੀ ਵਾਪਸ ਪਰਤ ਆਏ, ਪਰ ਮਨਦੀਪ ਉੱਥੇ ਹੀ ਰੁਕ ਗਿਆ। ਉਹਨਾਂ ਦੱਸਿਆ ਕਿ ਏਜੰਟ ਵੱਲੋਂ ਹੁਣ ਹੋਰ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਪੈਸੇ ਨਾ ਦੇਣ ਦੀ ਸੂਰਤ ਵਿੱਚ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹੈ। ਉਹਨਾਂ ਕਿਹਾ ਕਿ ਉਹਨਾਂ SSP ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਵੀ ਏਜੰਟਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ, ਜੋ ਗੁਰਾਇਆ ਥਾਣੇ ਵਿੱਚ ਆਏ ਸੀ, ਪਰ ਗੁਰਾਇਆ ਪੁਲਿਸ ਵੱਲੋਂ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਉਲਟਾ ਸਾਨੂੰ ਹੀ ਤੰਗ ਪਰੇਸ਼ਾਨ ਕੀਤਾ ਗਿਆ ਅਤੇ ਜ਼ਬਰਦਸਤੀ ਸਾਡੇ ਤੋਂ ਸਾਈਨ ਕਰਵਾ ਕੇ ਸਾਡੀ ਸ਼ਿਕਾਇਤ ਨੂੰ ਦਾਖਲ ਦਫ਼ਤਰ ਕਰ ਦਿੱਤਾ ਗਿਆ। ਉਹਨਾਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮੰਗ ਕਰਦੇ ਹੋਏ ਕਿਹਾ ਕਿ ਧੋਖੇਬਾਜ਼ ਏਜੰਟਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਡਾ ਮੁੰਡਾ ਸਹੀ ਸਲਾਮਤ ਸਾਨੂੰ ਵਾਪਸ ਭਾਰਤ ਮੰਗਵਾ ਕੇ ਦਿੱਤਾ ਜਾਵੇ। ਇਸ ਸੰਬੰਧੀ SHO ਗੁਰਾਇਆ ਮਧੂਬਾਲਾ ਨਾਲ ਗੱਲਬਾਤ ਕਰਨ ਤੇ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਤਫਤੀਸ਼ ਕੀਤੀ ਗਈ ਅਤੇ ਇਹਨਾਂ ਕੋਲੋਂ ਦਸਤਾ ਮੰਗੇ ਗਏ, ਪਰ ਇਹਨਾਂ ਕੋਲੋਂ ਪੂਰੇ ਦਸਤਾਵੇਜ਼ ਨਾ ਹੋਣ ਕਾਰਨ ਸ਼ਿਕਾਇਤ ਦਾਖਲ ਦਫ਼ਤਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਿਕਾਇਤ ਦੁਬਾਰਾ ਲੈ ਕੇ ਉਸ ਦੀ ਤਫਤੀਸ਼ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੈਲੋ ਜਗਦੀਪ।
ਯਾਰ, ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜਿਆ, 2 ਦਿਨ ਹੋ ਗਏ ਆ। ਰੋਟੀ ਵੀ ਨਹੀਂ ਦਿੰਦੇ, ਮਾਰਦੇ ਆ। ਪਾਸਪੋਰਟ ਵੀ ਮੇਰਾ ਇਹਨਾਂ ਨੇ ਖੋਹ ਲਿਆ ਆ। 4 ਲੱਖ ਰੁਪਈਆ ਮੰਗਦੇ ਆ। ਕਹਿੰਦਾ ਅੰਕਿਤ ਕਹਿੰਦਾ 4 ਲੱਖ ਰੁਪਈਆ ਮੰਗਾ, ਨਹੀਂ ਤਾਂ ਤੈਨੂੰ ਇੱਦਾਂ ਕੁੱਟ-ਕੁੱਟ ਮਾਰਨਾ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਜਗਦੀਪ ਕੁਮਾਰ ਹੈ।
ਕਿਹੜਾ ਆਪਣਾ ਮੁਹੱਲਾ ਹੈ, ਕਿਹੜਾ ਸ਼ਹਿਰ ਹੈ?
ਰਵਿਦਾਸ ਮਹੱਲਾ ਜੀ, ਸ਼ਹਿਰ ਗੁਰਾਇਆ ਸਾਡਾ।
ਕੀ ਮਸਲਾ ਕੀ ਹੈਗਾ ਜਿਹੜੀ ਤੁਸੀਂ ਫੋਟੋ ਦਿਖਾਈ ਹੈ? ਕੀ ਨਾਮ ਹੈ ਮੁੰਡੇ ਦਾ, ਤੁਹਾਡਾ ਕੀ ਰਿਲੇਸ਼ਨ ਹੈ ਉਹਦੇ?
ਭਾਜੀ, ਮਨਦੀਪ ਕੁਮਾਰ ਮੁੰਡੇ ਦਾ ਨਾਮ ਹੈ, ਮੇਰਾ ਬ੍ਰਦਰ ਹੈ, ਛੋਟਾ ਬ੍ਰਦਰ ਹੈ। ਇਹ ਪੰਜ ਜਾਣੇ ਰਲ ਕੇ ਅਰਮੀਨੀਆ ਤੋਂ ਇਟਲੀ ਤੱਕ ਦਾ ਇਹਨਾਂ ਨੇ ਕਿਸੇ ਉਹਦੇ ਨਾਲ ਸੰਪਰਕ ਕੀਤਾ ਸੀਗਾ, ਏਜੰਟ ਦੇ ਨਾਲ, ਤੇ ਉਸ ਤੋਂ ਬਾਅਦ ਉਹਨੇ ਰਸ਼ੀਆ ਭੇਜ ਦਿੱਤਾ ਇਹਨਾਂ ਨੂੰ। ਰਸ਼ੀਆ ਭੇਜ ਕੇ ਤੇ ਇਹਨੇ ਅੱਗੇ ਕੱਢਣਾ ਸੀਗਾ, ਉੱਥੋਂ ਇਹਨੇ ਪੈਸੇ ਲੈਣੇ ਸ਼ੁਰੂ ਕਰਤੇ। ਪਹਿਲਾਂ ਇਹਨੇ ਇਹ ਮੰਗ ਰੱਖੀ ਸੀਗੀ ਵੀ ਪੈਸੇ ਨਹੀਂ ਲੈਣਾ ਕੋਈ ਵੀ ਆਪਾਂ, ਵੀ ਸਾਰਾ ਜਦੋਂ ਬੰਦੇ ਪਹੁੰਚ ਗਏ ਇਟਲੀ ਉਦੋਂ ਪੈਸੇ ਲਵਾਂਗੇ। ਉਸ ਤੋਂ ਬਾਅਦ ਪਰ ਇਹ ਮੁੱਕਰ ਗਏ। ਜਦੋਂ ਬੰਦੇ ਇਹਨਾਂ ਦੇ ਅੰਡਰ ਆ ਗਏ, ਇਹਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਬੰਦੇ ਬੇਗੋਵਾਲ ਭੁਲੱਥ, ਸੰਦੀਪ ਹੰਸ, ਇੱਕ ਚੜ੍ਹਦੀ ਕਲਾ ਟਾਈਮ ਟੀਵੀ ਦਾ ਸੀਈਓ ਦੱਸਦਾ ਸੀ, ਸਿਆਣਾ ਬੰਦਾ ਸੀ, ਸਿਆਣੀ ਉਮਰ ਦਾ ਬੰਦਾ ਸੀਗਾ, ਜਿਹੜਾ ਸਾਡੇ ਨਾਲ ਲਿਖ ਕੇ ਕਰਾਰਨਾਮਾ ਵੀ ਕਰਕੇ ਗਿਆ ਸੀਗਾ। ਜਦੋਂ ਉਹ ਕਰਾਰਨਾਮਾ ਕਰਕੇ ਗਿਆ ਸੀ, ਉਦੋਂ ਤੱਕ ਸਾਡਾ 14,90,000 ਰੁਪਇਆ ਚੱਲ ਗਿਆ ਸੀਗਾ। ਉਹਨੇ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਆਪਾਂ ਤੁਹਾਡੇ ਕੋਲ ਪੈਸੇ ਨਹੀਂ ਲੈਣੇ ਹੈਗੇ, ਵੀ ਜਦੋਂ ਬੰਦੇ ਇਟਲੀ ਪਹੁੰਚ ਗਏ ਫੇਰ ਪੈਸੇ ਲੈਣੇ ਆ। ਪਰ ਉਹ ਆਪਣੀ ਜ਼ਬਾਨ ਤੋਂ ਵਾਰੀ-ਵਾਰੀ ਮੁੱਕਰ ਜਾਂਦੇ ਸੀਗੇ।
ਗਏ ਕਦੋਂ ਆ ਇਹ ਬ੍ਰਦਰ ਤੁਹਾਡਾ?
ਇਹ ਭਾਜੀ 11ਵੇਂ ਮਹੀਨੇ ਗਏ ਆ। 11ਵੇਂ ਮਹੀਨੇ ਤੋਂ ਇਹਨੀ ਤਕਰੀਬਨ ਤਕਰੀਬਨ 11ਵੇਂ ਮਹੀਨੇ ਗਏ ਆ ਇਹ। ਇੱਥੋਂ ਅਰਮੀਨੀਆ ਤੋਂ ਸ਼ਿਫਟ ਹੋਏ ਰਸ਼ੀਆ। ਰਸ਼ੀਆ ਤੋਂ ਉਹਨੇ ਫਿਨਲੈਂਡ ਲੈ ਕੇ ਜਾਣਾ ਸੀਗਾ, ਪਰ ਰਾਹ ਦੇ ਵਿੱਚ ਹੀ ਇਹਨਾਂ ਨੂੰ ਛੱਡ ਦਿੱਤਾ ਉਹਨੇ। ਜਦੋਂ ਫਿਨਲੈਂਡ ਗਏ ਆ ਇਹ, ਉਹ ਰਸਤੇ ਵਿੱਚ ਹੀ ਹਜੇ ਪਹੁੰਚਣਾ ਸੀਗਾ ਤੇ ਉੱਥੋਂ ਪੈਸਿਆਂ ਦੀ ਡਿਮਾਂਡ ਸਾਡੇ ਕੋਲ ਕਰਨੀ ਸ਼ੁਰੂ ਕਰਤੀ ਐਮਰਜੈਂਸੀ ਰਾਤ ਨੂੰ।
ਜਿਹੜੇ ਇਹ ਏਜੰਟ ਸੀਗਾ, ਇਹ ਇੰਡੀਆ 'ਚ ਹੀ ਤੁਹਾਡਾ ਕੰਟੈਕਟ ਸ਼ੁਰੂ ਤੋਂ ਹੀ ਇਹਨਾਂ ਨੇ ਇਹ ਭੇਜਿਆ ਬਾਹਰ ਤੁਹਾਨੂੰ ਜਾਂ ਬਾਅਦ ਚੇਂਜ ਹੋਇਆ ਏਜੰਟ?
ਨਹੀਂ, ਇਹਨਾਂ ਦਾ ਕੰਟੈਕਟ ਜਿਹੜਾ ਸੀਗਾ ਭਾਜੀ, ਇਹਨਾਂ ਨੇ ਨਾ ਫੇਸਬੁੱਕ ਤੋਂ ਦੇਖਿਆ ਸੀਗਾ ਅਨਿਲ ਕੁਮਾਰ ਹੋਣੀ। ਉਹਨੇ ਫਿਰ ਮੈਨੂੰ ਕਿਹਾ ਸੀਗਾ ਵੀ ਬੰਦੇ ਦੇਖ ਲਾ, ਵੀ ਆਹ ਨੰਬਰ ਮੈਂ ਤੈਨੂੰ ਸੈਂਡ ਕਰਨ ਲੱਗਾ, ਮੇਰੀ ਪੈਸਿਆਂ ਦੀ ਵਗੈਰਾ ਸਾਰੀ ਗੱਲ ਹੋ ਗਈ ਆ ਤੇ ਇਹਨਾਂ ਨਾਲ ਗੱਲ ਕਰ ਲਈਂ। ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਉਹਨਾਂ ਨਾਲ ਸਾਰੀ ਗੱਲ ਕਰ ਲਈ, ਉਹਨੇ ਮੈਨੂੰ ਵੀ ਇਹੀ ਗੱਲ ਕਹੀ ਸੀਗੀ ਵੀ ਆਪਾਂ ਪਹਿਲਾਂ ਪੈਸਾ ਕੋਈ ਨਹੀਂ ਲੈਣਾ, ਵੀ ਜਦੋਂ ਬੰਦੇ ਪਹੁੰਚ ਗਏ ਉਦੋਂ ਪੈਸੇ ਲਵਾਂਗੇ। ਪਰ ਜਦੋਂ ਬੰਦੇ ਉਹਨਾਂ ਦੇ ਅੰਡਰ ਆ ਗਏ ਸੀ ਰਸ਼ੀਆ ਜਾ ਕੇ, ਫਿਰ ਉਹਨੇ ਪੈਰ ਪੈਰ ਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ।
ਕਿੰਨਾ ਪਰ ਪਰਸਨ ਕਿੰਨੇ ਚ ਸੌਦਾ ਹੋਇਆ ਸੀ?
7 ਕੁ ਲੱਖ ਰੁਪਏ ਭਾਜੀ ਕੀਤਾ ਸੀਗਾ ਉਹਨੇ ਪਰ ਪਰਸਨ ਦਾ, ਪੰਜਾਂ ਜਾਣਿਆਂ ਦੇ ਨਾਲ ਪਰ ਪਰਸਨ ਦਾ 7 ਲੱਖ।
ਕਿੱਥੇ ਕਿੱਥੇ ਦੇ ਮੁੰਡੇ ਸੀਗੇ?
ਭਾਜੀ, ਇੱਕ ਹੈਗਾ ਹਰਿਆਣੇ ਦਾ ਮੁੰਡਾ ਰਕੇਸ਼, ਇੱਕ ਜੀ ਖੈਰਿਆਂ ਦਾ ਆ, ਇੱਕ ਆਪਣੇ ਲਾਂਗੜੀ ਮਹੱਲਿਆਂ ਤੋਂ, ਇੱਕ ਆਪਣੇ ਮੋਰੋ ਤੋਂ ਆ, ਇੱਕ ਸਾਡਾ ਛੋਟਾ ਬ੍ਰਦਰ ਆ।
ਜਿਹੜੇ ਇਹ ਪੰਜਾਂ ਦੇ ਵਿੱਚੋਂ ਚਾਰ ਵਾਪਸ ਆ ਗਏ?
ਪੰਜਾਂ ਦੇ ਵਿੱਚੋਂ ਭਾਜੀ ਚਾਰ ਵਾਪਸ ਆ ਗਏ। ਬਹੁਤ ਜ਼ਿਆਦਾ ਖੱਜਲ ਖੁਆਰ ਹੋ ਕੇ ਆਏ ਆ, ਕਿਉਂਕਿ ਜਦੋਂ ਇਹ ਫਿਨਲੈਂਡ ਵੱਲ ਨੂੰ ਲੈ ਕੇ ਤੁਰੇ ਸੀਗੇ ਤਾਂ ਇਹਨੀ ਰਸਤੇ ਵਿੱਚ ਪੈਸਿਆਂ ਦੀ ਡਿਮਾਂਡ ਕਰਤੀ ਸੀ ਰਾਤ ਨੂੰ। ਉਹ ਮੇਰੇ ਕੋਲ ਹੋਏ ਨਹੀਂ ਕਿਸੇ। ਜਦੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਫੋਨ ਕੀਤਾ ਵੀ ਹਾਂਜੀ ਪੈਸੇ ਮੰਗਦੇ, ਕਿੱਦਾਂ ਕਰਨੀ ਆ, ਤੇ ਉਹ ਕਹਿੰਦੇ ਰਾਤ ਨੂੰ ਤਾਂ ਪੈਸੇ ਟ੍ਰਾਂਸਫਰ ਹੋਣੇ ਨਹੀਂ, ਸਾਰਿਆਂ ਨੇ ਸਲਾਹ ਕਰਕੇ ਪੈਸੇ ਪਾਉਂਦੇ ਸੀ। ਤੇ ਇਹਨੀ ਰਸਤੇ ਵਿੱਚ ਹੀ ਬੰਦੇ ਉਤਾਰ ਤੇ 3 ਦਿਨ ਇਹ ਮਾਈਨਸ ਡਿਗਰੀ ਦੇ ਵਿੱਚ ਇਹ 3 ਦਿਨ ਇਹਨੀ ਪੱਤੇ ਪੁੱਤੇ ਖਾ ਕੇ ਪਤਾ ਨਹੀਂ ਕਿੱਦਾਂ ਟਾਈਮ ਕੱਢਿਆ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕਿਸੇ ਪੰਪ ਤੇ ਇਹਨਾਂ ਨੂੰ ਛੱਡ ਦਿੱਤਾ ਗਿਆ, ਸ਼ਹਿਰ ਤੋਂ ਘੱਟੋ ਘੱਟ 700-800 ਕਿਲੋਮੀਟਰ ਦੂਰ ਰਸ਼ੀਆ ਦੇ ਵਿੱਚ ਹੀ। ਤੇ ਅਸੀਂ ਫਿਰ ਭੱਜ ਦੌੜ ਕਰਨੀ ਸ਼ੁਰੂ ਕੀਤੀ, ਇਹਨਾਂ ਤੇ ਪ੍ਰੈਸ਼ਰ ਬਣਾਇਆ ਥੋੜਾ ਜਿਹਾ, ਪਰ ਇਹਨੇ ਹੈਲਪ ਕੋਈ ਨਹੀਂ ਕੀਤੀ ਸਾਡੀ। ਉੱਥੇ ਕੋਈ ਰਸ਼ੀਆ ਬੰਦਾ ਟੱਕਰ ਗਿਆ ਸੀ ਇਹਨਾਂ ਨੂੰ ਹੀ, ਸਾਡੇ ਬੰਦਿਆਂ ਨੂੰ, ਪੰਜਾਂ ਨੂੰ, ਇਹਨੀ ਕੋਈ ਸੈਟਿੰਗ ਕੀਤੀ ਉਹਦੇ ਨਾਲ। ਉਹ 3 ਦਿਨ ਬਾਅਦ ਇਹਨਾਂ ਨੂੰ ਸ਼ਹਿਰ ਲੈ ਕੇ ਆਇਆ। ਫਿਰ ਇਧਰੋਂ ਉਹਨੂੰ ਪੈਸੇ ਟ੍ਰਾਂਸਫਰ ਕੀਤੇ, ਉਹਦੀ ਟੈਕਸੀ ਦਾ ਜਿਹੜਾ ਕਿਰਾਇਆ ਸੀਗਾ ਉਹਨੂੰ ਇਧਰੋਂ ਟ੍ਰਾਂਸਫਰ ਕੀਤਾ। ਪਰ ਉੱਥੇ ਜਦੋਂ ਇਹ ਵਾਪਸ ਆ ਗਏ ਤੇ ਇਹ ਬੰਦੇ ਫਿਰ ਸਾਨੂੰ ਫੋਨ ਕਰਨ ਲੱਗ ਪਏ ਵੀ ਸਾਨੂੰ ਬੰਦੇ ਦੱਸ ਦਿਓ ਕਿੱਥੇ ਆ, ਅਸੀਂ ਉਹਨਾਂ ਨੂੰ ਪਹੁੰਚਾ ਦਿੰਨੇ ਆ। ਇਹ ਅਸਲ ਦੇ ਵਿੱਚ ਇਹ ਬੰਦੇ ਆਪਣੇ ਅੰਡਰ ਲੈਣਾ ਚਾਹੁੰਦੇ ਸੀਗੇ ਵੀ ਅਸੀਂ ਪੈਸੇ ਦੀ ਡਿਮਾਂਡ ਹੋਰ ਕਰੀਏ। ਪਰ ਖੱਜਲ ਖੁਆਰ ਹੋ ਕੇ ਚਾਰ ਬੰਦੇ ਕਿਸੇ ਤਰ੍ਹਾਂ ਵਾਪਸ ਆ ਗਏ। ਤੇ ਛੋਟਾ ਨੂੰ ਮੈਂ ਕਿਹਾ ਸੀਗਾ ਵੀ ਕੰਮਕਾਰ ਇੱਥੇ ਦੇਖ ਲੈ, ਕਿਉਂਕਿ ਪੈਸੇ ਘਰ ਦੇ ਹਾਲਾਤ ਉੱਦਾਂ ਦੇ ਹੀ ਆ, ਵੀ ਪੈਸੇ ਇੱਥੇ ਕੰਮਕਾਰ ਥੋੜਾ ਮੋਟਾ ਦੇਖ ਲੈ। ਤੇ ਉਹਨੇ ਕੰਮਕਾਰ ਦੇਖਣ ਦੇ ਜਦੋਂ ਗੱਲ ਚੱਲੀ, ਹਜੇ ਹਫਤਾ ਕੀ ਹੋਇਆ ਸੀ ਇਸ ਗੱਲ ਨੂੰ, ਉਸ ਤੋਂ ਬਾਅਦ ਉਹਨਾਂ ਦਾ ਫੋਨ ਆਇਆ ਵੀ ਅਸੀਂ ਬੰਦਾ ਕੰਮ ਤੇ ਕਰਾ ਦਿੰਨੇ ਆ। ਸਾਨੂੰ ਫਿਰ 1.5 ਮਹੀਨੇ ਬਾਅਦ ਪਤਾ ਲੱਗਾ ਵੀ ਬੰਦਾ ਸਾਡਾ ਇਹਨੀ ਰਸ਼ੀਆ ਆਰਮੀ ਨੂੰ ਸ਼ਾਇਦ ਦੇ ਦਿੱਤਾ ਹੋਇਆ। ਇੱਕ ਵਾਰੀ ਸਾਨੂੰ ਵੀਡੀਓ ਕਾਲ ਵੀ ਆਈ ਸੀਗੀ ਮੁੰਡੇ ਦੀ, ਉਹਦੇ ਵੀ ਵਰਦੀ ਵੁਰਦੀ ਪਾਈ ਹੋਈ ਸੀਗੀ। ਸਾਨੂੰ ਉਦੋਂ ਹੀ ਪਤਾ ਲੱਗਾ ਵੀ ਮੁੰਡਾ ਆਰਮੀ 'ਚ ਇਹਨੇ ਸ਼ਿਫਟ ਕਰ ਦਿੱਤਾ ਆ।
ਤੇ ਗੱਲ ਹੁਣ ਲਾਸਟ ਗੱਲ ਕਦੋਂ ਹੋਈ ਮੁੰਡੇ ਨਾਲ ਤੁਹਾਡੀ?
ਲਾਸਟ ਭਾਜੀ 3 ਮਾਰਚ ਦੀ ਗੱਲ ਹੋਈ ਹੋਈ ਹੈ।
ਤੇ ਉਸ ਤੋਂ ਬਾਅਦ ਫੋਨ ਵਗੈਰਾ ਕੋਈ ਉਹਦਾ
ਨਹੀਂ ਭਾਜੀ, ਕੋਈ ਫੋਨ ਵਗੈਰਾ ਨਹੀਂ, ਸਾਨੂੰ ਕੁਝ ਨਹੀਂ ਪਤਾ ਮੁੰਡਾ ਸਾਡਾ ਕਿਹੜੇ ਹਾਲਾਤ ਵਿੱਚ ਹੈ, ਸਾਨੂੰ ਕੁਝ ਨਹੀਂ ਪਤਾ। ਇਹੀ ਰਿਕੁਐਸਟ ਕਰਦੇ ਆ ਵੀ ਸਾਡਾ ਮੁੰਡਾ ਲੱਭਿਆ ਜਾਵੇ ਪਹਿਲਾਂ ਤਾਂ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੁਸੀਂ ਕੰਪਲੇਂਟ ਵੀ ਕੀਤੀ ਸੀ ਪੁਲਿਸ ਨੂੰ?
ਹਾਂਜੀ, ਕੰਪਲੇਂਟ ਕੀਤੀ ਸੀਗੀ ਭਾਜੀ। 3 ਮਹੀਨੇ ਖੱਜਲ ਖੁਆਰ ਹੋ ਕੇ ਸਾਡੀ ਕੰਪਲੇਂਟ ਬਹੁਤ ਬੁਰੀ ਤਰ੍ਹਾਂ ਇਹਨੀ ਧੱਕੇ ਨਾਲ ਬੰਦ ਕਰਵਾਈ ਆ। ਇੱਥੇ ਸੁਰਿੰਦਰ ਮੋਹਨ ਏਐਸਆਈ, 3 ਮਹੀਨੇ ਬਾਅਦ, ਪਹਿਲਾਂ ਤਾਂ 1.5 ਮਹੀਨੇ ਬਾਅਦ ਕਾਰਵਾਈ ਸ਼ੁਰੂ ਕੀਤੀ ਹੈ। ਕਾਰਵਾਈ ਸ਼ੁਰੂ ਕਰਨ ਤੋਂ ਬਾਅਦ ਤੇ ਜਦੋਂ ਅਸੀਂ ਉਹਦੇ ਕੋਲ ਪੁੱਛਣ ਜਾਂਦੇ ਸੀ, ਹਾਂਜੀ ਕੀ ਕਾਰਵਾਈ ਹੋਈ ਹੈ, ਤੇ ਅੱਗੇ ਉਹਦਾ ਜਵਾਬ ਹੁੰਦਾ ਸੀਗਾ ਵੀ ਸਾਨੂੰ ਪੁੱਛ ਕੇ ਪੈਸੇ ਦਿੱਤੇ ਹੋਏ ਆ। ਤੇ ਫਿਰ ਜਦੋਂ ਅਸੀਂ ਐਸਐਚਓ ਮੈਡਮ ਨਾਲ ਗੱਲ ਕੀਤੀ ਤੇ ਐਸਐਚਓ ਮੈਡਮ ਨੇ ਕਿਹਾ ਵੀ 2-4 ਦਿਨ ਰੁਕੋ, ਵੀ ਮੈਂ ਆਪਣੇ ਧਿਆਨ 'ਚ ਦੇਖਦੀ ਆ ਕੀ ਕਰ ਸਕਦੀ ਆ। ਉਸ ਤੋਂ ਬਾਅਦ ਹਫ਼ਤੇ ਕੁ ਬਾਅਦ ਜਾਂ 4 ਕੁ ਦਿਨ ਬਾਅਦ ਫੇਰ ਮੈਨੂੰ ਫੋਨ ਆਉਂਦਾ ਵਾ। 3 ਮਹੀਨੇ ਆਲਰੇਡੀ ਇਸ ਕੰਪਲੇਂਟ ਨੂੰ ਹੋ ਚੁੱਕੇ ਸੀਗੇ। ਜਦੋਂ ਮੈਡਮ ਦਾ, ਐਸਐਚਓ ਦਾ ਮੈਡਮ ਮੈਨੂੰ ਸਵੇਰੇ ਫੋਨ ਆਇਆ, ਮੇਰੇ ਤੋਂ ਪਿਕ ਨਹੀਂ ਹੋਇਆ। ਫਿਰ ਸ਼ਾਮ ਨੂੰ ਮੈਨੂੰ ਮੁੰਸ਼ੀ ਸਾਹਿਬ ਦਾ ਫੋਨ ਆਇਆ ਥਾਣੇ ਚੋਂ। ਉਹਨੇ ਮੈਨੂੰ ਐਮਰਜੈਂਸੀ ਉੱਥੇ ਸੱਦ ਲਿਆ, ਕਹਿੰਦੇ ਹੁਣੇ ਆ ਜਾ। ਮੈਂ ਕਿਹਾ ਸ਼ਾਇਦ ਕੋਈ ਗੱਲਬਾਤ ਕਰਨੀ ਹੋਣੀ ਹੈ।
ਜਦੋਂ ਮੈਂ ਦੋ ਬੰਦੇ ਆਪਣੇ ਨਾਲ ਨਾਰਮਲੀ ਲੈ ਕੇ ਗਿਆ, ਇੱਕ ਮੇਰੇ ਸਾਢੂ ਸਾਹਿਬ ਸੀਗੇ ਜਿਹੜੇ ਨਾਲ ਗਏ ਹੋਏ ਸੀ ਪੰਜ ਬੰਦਿਆਂ ਦੇ ਨਾਲ। ਉੱਥੇ ਜਦੋਂ ਅਸੀਂ ਲੈ ਕੇ ਗਏ ਆ ਤੇ ਉਹਨੇ ਮੈਨੂੰ ਐਟ ਏ ਟਾਈਮ ਹੀ ਕਹਿ ਦਿੱਤਾ ਵੀ ਆਹ ਜਿਹੜੇ ਪੈਸੇ ਆ ਨਾ, ਇਹਨਾਂ ਦੀ ਡਿਟੇਲ ਦੇ, ਬੈਂਕ ਡਿਟੇਲ ਦੇ ਦੇ ਮੈਨੂੰ, ਨਹੀਂ ਤਾਂ ਫਿਰ ਆਪਾਂ ਤੇਰੀ ਦਰਖਾਸਤ ਬੰਦ ਕਰਨੀ ਆ। ਮੈਂ ਉਹਨਾਂ ਤੋਂ ਇੱਕ ਦੋ ਦਿਨ ਦਾ ਟਾਈਮ ਵੀ ਮੰਗਦਾ ਸੀ, ਮੈਂ ਮਿੰਨਤ ਵੀ ਕੀਤੀ ਮੁੰਸ਼ੀ ਸਾਹਿਬ ਦੀ ਤੇ SHO madam ਵੀ ਉੱਥੇ ਸੀਗੀ। ਨਹੀਂ, ਉਹਨੇ ਮੈਨੂੰ ਪ੍ਰੈਸ਼ਰ ਪਵਾ ਕੇ ਮੇਰੇ ਕੋਲ ਦਰਖਾਸਤ ਜਿਹੜੀ ਆ ਉਸੇ ਟਾਈਮ ਹੀ ਬੰਦ ਕਰਵਾਈ ਉਹਨੇ ਧੱਕੇ ਦੇ ਨਾਲ।
ਕਿੰਨੇ ਪੈਸੇ ਤੁਸੀਂ ਟੋਟਲ ਦਿੱਤੇ? ਜਿਹੜੇ ਇਹ ਏਜੰਟ ਹੈ, ਇਹ ਲਾਇਸੈਂਸ ਹੋਲਡਰ ਹੈ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ ਹੈ? ਕਿੰਨੇ ਇਹਨਾਂ ਨੂੰ ਪੈਸੇ ਦਿੱਤੇ, ਕਿੱਦਾਂ ਪੈਸੇ ਦਿੱਤੇ ਤੇ ਇਹਨਾਂ ਨੇ ਵੀ ਤੁਹਾਨੂੰ ਕੋਈ ਅਮਾਉਂਟ ਵਗੈਰਾ ਦਾ ਚੈੱਕ ਵਗੈਰਾ ਕੋਈ ਦਿੱਤਾ ਹੋਇਆ ਵਾਪਸ?
ਇਹਨੇ ਸਾਨੂੰ ਭਾਜੀ 31,40,000 ਦਾ ਇੱਕ ਚੈੱਕ ਦਿੱਤਾ ਹੈ, 4 ਲੱਖ ਦਾ ਇੱਕ ਚੈੱਕ ਦਿੱਤਾ ਹੋਇਆ। ਟੋਟਲ ਅਮਾਉਂਟ ਉੱਦਾਂ ਵੀ ਨਾਲ 35,40,000 ਚਲੀ ਗਈ ਹੈ। ਉਹ ਬੈਂਕ ਦੇ ਥਰੂ ਗਈ ਹੈ, ਕੁਝ ਕੈਸ਼ ਗਈ ਹੈ। ਜਿਹੜੀ ਕੈਸ਼ ਗਈ ਹੈ, ਉਹਦੀ ਆਪਣੇ ਕੋਲ ਵੀਡੀਓ ਫੁਟੇਜ ਹੈਗੀ ਹੈ। ਹੁਣ ਜਦੋਂ ਆਪਣੇ ਮੁੰਡੇ ਬਾਰੇ ਪੁੱਛਦੇ ਆ, ਆਹ ਮਹੀਨਾ ਕੁ ਪਹਿਲਾਂ ਇਹਨੂੰ ਪੁੱਛਦੇ ਸੀਗੇ ਤੇ ਇਹ ਸਾਨੂੰ ਕਹਿੰਦਾ ਸੀਗਾ 4 ਲੱਖ ਰੁਪਈਆ ਦਿਓ, ਫੇਰ ਪੈਸੇ ਦੇ, ਫੇਰ ਤੁਹਾਡਾ ਮੁੰਡਾ ਦੱਸਾਂਗੇ। ਪਰ ਉਸ ਤੋਂ ਬਾਅਦ ਜਦੋਂ ਅਸੀਂ ਫਿਰ ਪੈਸਿਆਂ ਦੀ ਅੱਗੇ ਗੱਲ ਕਰਦੇ ਵੀ ਸਾਡੇ ਪਹਿਲੇ ਪੈਸੇ ਜਿਹੜੇ ਗਏ ਹੋਏ ਉਹ ਮੋੜ ਦਿਓ, ਫਿਰ ਹੁਣ ਫਿਰ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ।
ਪੈਸੇ ਵਾਪਸ ਵੀ ਉਹਨੂੰ ਕੀਤੇ ਕੋਈ?
ਨਹੀਂ ਸਰ, ਕੋਈ ਪੈਸਾ ਨਹੀਂ ਵਾਪਸ ਕੀਤਾ। ਸਾਡੀ ਤਾਂ ਦਰਖਾਸਤ ਵੀ ਇਹਨੇ ਬੰਦ ਕਰਵਾਤੀ। ਕੁਝ ਪੋਲੀਟੀਕਲ ਲੀਡਰ ਜਿਹੜੇ ਇੱਥੇ ਸਾਡੇ ਨਾਲ ਵੀ ਤੁਰੇ ਸੀਗੇ ਤੇ ਉਧਰੋਂ ਵੀ ਜਿਹੜੇ ਆਏ ਸੀਗੇ, ਉਹਨਾਂ ਨੇ ਵੀ ਸਾਡੇ ਤੋਂ ਪੈਸਿਆਂ ਦੀ ਮੰਗ ਕੀਤੀ ਹੈ ਵੀ 2 ਲੱਖ ਰੁਪਈਆ ਦੇ ਦਿਓ ਤੇ ਪਰਚਾ ਦਰਜ ਕਰਾ ਦਿੰਨੇ ਆ। ਸਾਡੇ ਕੋਲ 2 ਲੱਖ ਤਾਂ ਪਹਿਲਾਂ ਹੀ ਹੈ ਨਹੀਂ ਸੀ, ਅਸੀਂ ਤਾਂ ਪਹਿਲਾਂ ਹੀ ਕਰਜ਼ਾ ਚੱਕ ਕੇ ਇੰਨਾ ਉਹ ਕੀਤਾ ਹੋਇਆ ਵਾ। ਤੇ ਪਰ ਜਦੋਂ ਅਸੀਂ ਪੈਸੇ ਦੇਣ ਤੋਂ ਮਨਾ ਕਰਤਾ, ਨਾਲ ਹੀ ਦਰਖਾਸਤ ਸਾਡੀ ਜਿਹੜੀ ਆ ਬੰਦ ਕਰ ਦਿੱਤੀ ਗਈ ਆ 2-4 ਦਿਨ ਦੇ ਵਿੱਚ ਵਿੱਚ।
ਪੋਲੀਟੀਕਲ ਲੀਡਰ ਕਿਹੜੇ, ਕਿਸੇ ਪਾਰਟੀ ਨਾਲ, ਕਿਹੜੀ ਪਾਰਟੀ ਨਾਲ ਜੁੜੇ ਹੋਏ ਆ?
ਸਰ ਜੀ, ਦੋਨਾਂ ਪਾਸਿਓਂ, ਆਮ ਆਦਮੀ ਪਾਰਟੀ ਦੋਨਾਂ ਪਾਸਿਓਂ ਹੀ।
ਗੁਰਾਇਆਂ ਦੇ ਸੀਗੇ ਲੀਡਰ?
ਹਾਂਜੀ, ਗੁਰਾਇਆਂ ਦੇ, ਕੁਛ ਉਧਰਲੇ ਜਲੰਧਰ ਦੇ ਸੀਗੇ।
ਤੁਸੀਂ ਨਾਲ ਲੈ ਕੇ ਗਏ ਸੀਗੇ ਉਹਨਾਂ ਨੂੰ?
ਉਧਰੋਂ ਵੀ ਆਏ ਸੀ, ਸਾਡੇ ਵੱਲੋਂ ਵੀ ਆਏ ਸੀਗੇ।
ਤੇ ਜਦੋਂ ਤੁਸੀਂ ਕੰਪਲੇਂਟ ਕੀਤੀ ਹੈ, ਕੀ ਉਹ ਏਜੰਟ ਥਾਣੇ ਤੁਹਾਡੇ ਆਹਮਣੇ ਸਾਹਮਣੇ ਹੋਏ ਪੁਲਿਸ, ਜਦੋਂ ਪਰਵਾਨਾ ਵਗੈਰਾ ਨੋਟ ਹੋਇਆ ਤਾਂ ਜਾਂ ਕੋਈ ਟਾਈਮ ਰੱਖਿਆ?
3 ਮਹੀਨੇ ਸਰ ਕੰਪਲੇਂਟ ਦੇਣ ਦੇ ਬਾਵਜੂਦ ਵੀ, ਪਰਵਾਨੇ ਵੀ ਨੋਟ ਕਰਵਾਏ ਉਹਨਾਂ ਨੂੰ। ਸਾਡਾ ਜਿਹੜਾ ਦਰਖਾਸਤ ਨੰਬਰ ਸੀਗਾ ਉਹ 408 ਸੀਗਾ ਤੇ ਇਹਨੇ ਪਰਵਾਨੇ ਹੀ ਗਲਤ ਭੇਜੀ ਗਏ ਸਰ ਜੀ। ਇਹ ਤਾਂ PTM 408 ਸੀਗੀ ਸਾਡੀ ਦਰਖਾਸਤ ਨੰਬਰ ਤੇ ਇਹ 402 ਦੇ ਪਰਵਾਨੇ ਨੋਟ ਕਰਵਾਉਂਦੇ ਰਹੇ ਉਹਨਾਂ ਨੂੰ, ASI Surinder Mohan ਜੀ। ਤੇ ਜਦੋਂ ਇਹਨਾਂ ਬਾਰੇ ਇਹਨਾਂ ਨੂੰ ਪੁੱਛਿਆ, ਕਹਿੰਦੇ ਸਾਡੇ ਕੋਲ ਛੋਟੀ ਜਿਹੀ ਮਿਸਟੇਕ ਹੋਈ ਹੈ। ਅਸੀਂ DSP ਦਫ਼ਤਰ ਵੀ ਗਏ ਸੀ ਫਿਲੌਰ, ਉੱਥੇ ਵੀ ਸਾਡੀ ਨਹੀਂ ਸੁਣੀ। ਤੇ ਫਿਰ ਅਸੀਂ ਜਲੰਧਰ ਜਦੋਂ ਗਏ ਆ, ਉਸ ਤੋਂ ਬਾਅਦ ਹੀ ਪਤਾ ਲੱਗਾ ਸੀ ਸਾਨੂੰ ਵੀ ਸਾਡਾ ਦਰਖਾਸਤ ਨੰਬਰ 408 ਹੈ। 3 ਦਿਨ ਅਸੀਂ SSP ਦਫ਼ਤਰ ਧੱਕੇ ਖਾਂਦੇ ਰਹੇ।
ਮੈਂ ਸੁਣਵਾਈ ਨਹੀਂ ਹੋ ਰਹੀ ਕੋਈ?
ਸੁਣਵਾਈ ਸਰ ਕੋਈ ਨਹੀਂ ਹੋ ਰਹੀ, ਕਿਤੇ ਨਹੀਂ ਸੁਣਵਾਈ ਹੋ ਰਹੀ ਸਾਡੀ।
ਲੜਕੇ ਦਾ ਵੀ ਨਹੀਂ ਪਤਾ ਹਲੇ ਲੱਗਾ ਹੈਗਾ ਕਿੱਥੇ ਹੈ?
ਲੜਕੇ ਦਾ ਸਰ, ਲੜਕੇ ਦੀ ਜ਼ਿਆਦਾ ਟੈਨਸ਼ਨ ਹੈ, ਉਹਦਾ ਕੁਝ ਨਹੀਂ ਪਤਾ ਲੱਗ ਰਿਹਾ। 3 ਮਾਰਚ ਦੀ ਉਹਦੇ ਨਾਲ ਗੱਲ ਹੋਈ ਹੈ ਸਾਡੀ, ਉਸ ਤੋਂ ਬਾਅਦ ਕੁਝ ਨਹੀਂ ਸਾਨੂੰ ਪਤਾ ਹੈਗਾ।
ਹੁਣ ਕੀ ਮੰਗ ਕੀ ਕਰਦੇ?
ਮੰਗ ਸਰਕਾਰ ਤੋਂ ਇਹੀ ਹੈ ਜੀ, ਸਾਡੇ ਮੁੰਡੇ ਦਾ ਪਹਿਲਾਂ ਪਤਾ ਲਵਾਇਆ ਜਾਵੇ, ਸਾਡਾ ਕਿਹੜੇ ਹਾਲਾਤ ਵਿੱਚ ਮੁੰਡਾ ਹੈਗਾ, ਠੀਕ ਠਾਕ ਹੈਗਾ ਵਾ, ਜਾਂ ਰਸ਼ੀਆ ਐਮਬੈਸੀ ਨੂੰ ਕੁਝ ਪੁੱਛਿਆ ਜਾਵੇ ਜਾਂ ਰਸ਼ੀਆ ਵਾਲਿਆਂ ਨੂੰ ਕੁਝ ਪੁੱਛਿਆ ਜਾਵੇ। ਸਾਡਾ ਮੁੰਡਾ, ਪਹਿਲੀ ਗੱਲ ਤਾਂ ਇਹ ਜਿਹੜੇ ਏਜੰਟ ਆ ਇਹਨਾਂ ਨੂੰ ਉਡੀਕ ਕੇ ਲਿਆ ਜਾਵੇ ਕਿਸੇ ਤਰ੍ਹਾਂ, ਕਿਉਂਕਿ ਇਹੀ ਦੱਸਣਗੇ ਸਾਡਾ ਮੁੰਡਾ ਹੈਗਾ ਕਿੱਥੇ ਆ, ਕਿਉਂਕਿ ਬਾਰ-ਬਾਰ ਪੈਸੇ ਦੀ ਮੰਗ ਇਹੀ ਕਰਦੇ ਆ।
ਤੇ ਇਹਨਾਂ ਨਾਲ ਸੰਪਰਕ ਦੇ ਵਿੱਚ ਹੈਗਾ ਲੜਕਾ ਤੁਹਾਡਾ?
ਨਹੀਂ ਸਰ, ਇਹਨਾਂ ਦੇ ਸੰਪਰਕ ਵਿੱਚ ਵੀ ਕੁਝ ਕਹਿ ਨਹੀਂ ਸਕਦੇ ਹੈਗਾ ਕਿ ਨਹੀਂ ਹੈਗਾ ਹੁਣ।
ਤੁਹਾਡੇ ਨਾਲ ਹੁਣ ਗੱਲ ਕਰਦੇ ਆ ਏਜੰਟ ਕਿ ਨਹੀਂ?
ਨਹੀਂ ਸਰ, ਸਾਡਾ ਤਾਂ ਫੋਨ ਹੀ ਨਹੀਂ ਚੱਕਦੇ, ਸਾਨੂੰ ਬਲੌਕ ਕੀਤਾ ਹੋਇਆ ਹੈ ਸਰ ਜੀ, ਸਾਨੂੰ ਬਲੌਕ ਕੀਤਾ।
ਐਡਰੈਸ ਵਗੈਰਾ ਪਤਾ?
ਐਡਰੈਸ ਪਤਾ ਹੈ ਸਰ ਜੀ, ਬੈਂਕਾਂ ਦੀਆਂ ਕਾਪੀਆਂ ਦੇ ਕੇ ਗਏ, ਆਧਾਰ ਕਾਰਡ ਦੇ ਕੇ ਗਏ, ਸਾਡੇ ਕੋਲ ਐਡਰੈਸ ਹੈਗਾ। ਇੱਕ ਦੋ ਵਾਰੀ ਅਸੀਂ ਘਰੇ ਵੀ ਗਏ ਸੀ ਬਹਿ ਕੇ ਗੱਲ ਕਰਨ ਵਾਸਤੇ, ਪਰ ਇਹ ਘਰੇ ਟੱਕਰੇ ਨਹੀਂ, ਕੋਈ ਨਹੀਂ ਘਰੇ ਟੱਕਰਿਆ ਸਰ। ਪੁਲਿਸ ਵੀ ਨਾਲ ਇੱਕ ਅੱਧੀ ਵਾਰੀ ਲੈ ਕੇ ਗਏ ਸੀਗੇ, ਪਰ ਕੋਈ ਨਹੀਂ ਟੱਕਰਿਆ।
ਹਾਂਜੀ ਭਾਜੀ, ਜਿਹੜਾ ਤੁਸੀਂ ਦੱਸਦੇ ਪਏ ਆ ਕਿ ਪੁਲਿਸ ਪ੍ਰਸ਼ਾਸਨ ਤੋਂ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ ਜਾਂ ਤੁਹਾਨੂੰ ਹਰਾਸ ਕੀਤਾ ਜਾ ਰਿਹਾ, ਉਹ ਕੀ ਮਾਮਲਾ ਹੈ ਸਾਰਾ?
ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਸਰ ਜੀ ਇੱਕ ਵੀ ਮਦਦ ਨਹੀਂ ਮਿਲੀ, ਬਲਕਿ ਸਾਨੂੰ ਨਹੀਂ ਇੰਨਾ ਕੁ ਹਰਾਸਮੈਂਟ ਕੀਤਾ ਇੱਥੇ ਪੰਜਾਬ, ਇੱਥੇ ਜਿਹੜੀ ਗੁਰਾਇਆਂ ਦੀ ਪੁਲਿਸ ਹੈ, ਇੰਨਾ ਕੁ ਹਰਾਸਮੈਂਟ ਕੀਤਾ ਇਹਨੇ। ਪਹਿਲਾਂ ਸਾਡੇ ਕੋਲ ਇਹ ਡਿਟੇਲ ਮੰਗਦੇ ਰਹੇ ਵੀ ਆਹ ਡਿਟੇਲ ਦਿਓ, ਵੀ ਆਹ ਡਿਟੇਲ ਰਹਿ ਗਈ ਹੈ ਜਾਂ ਪੈਸਿਆਂ ਵਗੈਰਾ ਦੀ ਡਿਟੇਲ ਦਿਓ, ਅਸੀਂ ਉਹ ਵੀ ਦੇ ਦਿੱਤੀ। ਫਿਰ ਇਹਨੇ ਮਹੀਨਾ 2 ਮਹੀਨੇ ਇਦਾਂ ਹੀ ਪਾ ਕੇ ਪਰਵਾਨੇ ਭੇਜਣੇ ਸ਼ੁਰੂ ਕਰਤੇ। ਉਸ ਤੋਂ ਬਾਅਦ ਇਹ ਫੇਰ ਸਾਨੂੰ ਹੀ ਪੁੱਛਣ ਲੱਗ ਗਿਆ ਵੀ ਤੁਹਾਡੇ ਕੋਲ ਪੈਸੇ ਕਿੱਥੋਂ ਆਏ। ਨਾਲੇ SHO madam ਸਾਡੇ ਕੋਲ ਵੇਰਵਾ ਮੰਗਣ ਡਈ ਹੈ ਵੀ ਤੁਹਾਡੇ ਕੋਲ ਕੱਲੇ ਕੱਲੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ। ਇਹ ਉਹਨਾਂ ਨੂੰ ਪੁੱਛਣ, ਏਜੰਟਾਂ ਨੂੰ ਪੁੱਛਣ ਦੀ ਬਜਾਏ ਵੀ ਉਹਨਾਂ ਦੇ ਅਕਾਊਂਟ 'ਚ ਇੰਨੇ ਪੈਸੇ ਟ੍ਰਾਂਸਫਰ ਹੋਏ ਆ, ਉਹਨਾਂ ਨੂੰ ਨਹੀਂ ਇੱਕ ਵਾਰੀ ਵੀ ਪੁੱਛਿਆ, ਸਾਨੂੰ ਹੀ ਪੁੱਛਦੇ ਰਹੇ ਵੀ ਤੁਹਾਡੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ। ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਸਾਨੂੰ ਗੁਰਾਇਆਂ ਦੀ ਪੁਲਿਸ ਨੇ, ਵਿੱਚ ਹੀ SHO madam, ਮੁੰਸ਼ੀ ਸਾਹਿਬ ਆਪਣੇ ਤੇ ASI Surinder Mohan ਜੀ, ਬਹੁਤ ਜ਼ਿਆਦਾ ਇਹਨੇ ਹਰਾਸਮੈਂਟ ਕੀਤਾ ਸਾਨੂੰ। ਹੁਣ ਜੇ ਸਾਡੇ ਵਿੱਚੋਂ ਇੰਨੇ ਪਰੇਸ਼ਾਨ ਸਾਡੇ ਬੰਦੇ ਹੋਏ ਚੁੱਕੇ ਆ, ਕਿਉਂਕਿ ਉਹਨੀ ਵਿਆਜ ਵੀ ਦੇਣਾ ਵਾ, ਫਿਰ ਇਹ ਕਈ ਭੱਜ ਦੌੜ ਕਰਦੇ ਆ ਸਾਰੀ ਦਿਹਾੜੀ। ਜੇ ਅਸੀਂ ਇਹ ਗੱਲ ਕਰਦੇ ਆ ਵੀ ਪੰਜਾਬ ਪੁਲਿਸ ਲੋਕਾਂ ਦੀ ਭਲਾਈ ਲਈ ਹੁੰਦੀ ਹੈ, ਸਮਾਂ ਕਿ ਇਹ ਸਾਨੂੰ ਉਲਟਾ ਹਰਾਸਮੈਂਟ ਬਹੁਤ ਜ਼ਿਆਦਾ ਕਰਦੇ ਪਏ ਆ।
ਮਤਲਬ ਉਹਨਾਂ ਨੂੰ, ਏਜੰਟਾਂ ਨੂੰ ਨਹੀਂ ਪੁੱਛ ਗਿੱਛ ਕਰ ਰਹੇ, ਮਤਲਬ ਤੁਹਾਨੂੰ?
ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ ਕੀਤੀ। ਇਹ ਤਾਂ ਸਾਨੂੰ ਹੀ ਇਦਾਂ ਲੱਗਦਾ ਪਿਆ ਵੀ ਅਸੀਂ ਗਲਤੀ ਕਰ ਲਈ, ਅਸੀਂ ਗਲਤੀ ਕੀਤੀ ਹੋਈ ਹੈ ਵੀ ਅਸੀਂ ਬਾਹਰ ਕਾਹਤੇ ਚਲੇ ਗਏ ਆ। ਇਹਨੇ ਸਾਨੂੰ ਹੀ, ਮਤਲਬ ਸਾਨੂੰ ਹੀ ਇੰਨਾ ਕੁ ਹਰਾਸਮੈਂਟ ਕੀਤਾ ਹੋਇਆ ਹੈ। ਨਹੀਂ ਸਾਡੀ ਮਦਦ ਕਰਨ ਦੀ ਵਜ੍ਹਾ, ਇੰਨਾ ਕੁਝ ਪ੍ਰੂਫ ਦੇਣ ਦੀ ਵਜ੍ਹਾ, ਸਾਡੇ ਕੋਲ ਵੀਡੀਓ ਫੁਟੇਜ ਹੈਗੇ ਆ, ਸਾਡੇ ਕੋਲ ਚੈੱਕ ਹੈਗੇ ਆ, ਸਾਡੇ ਕੋਲ ਰਿਕਾਰਡਿੰਗਾਂ ਹੈਗੀਆਂ, ਉਹਦੇ ਬਾਵਜੂਦ ਵੀ ਸਾਨੂੰ ਹਰਾਸਮੈਂਟ ਸਾਨੂੰ ਹੀ ਕੀਤਾ ਜਾਂਦਾ। ਉਹਨਾਂ ਨੂੰ ਇੱਕ ਵਾਰੀ ਨਹੀਂ ਸੱਦਿਆ ਇਹਨੇ ਥਾਣੇ।
ਮੈਡਮ, ਦੱਸਿਓ, ਇੱਕ ਕੰਪਲੇਂਟ ਦਿੱਤੀ ਹੈ ਜੀ ਜਗਦੀਪ ਵੱਲੋਂ, ਉਹਦਾ ਬ੍ਰਦਰ ਜਿਹੜਾ ਮਨਦੀਪ ਹੈ, ਉਹ ਬਾਹਰ ਕਿਤੇ ਫੋਰਨ ਦੇ ਵਿੱਚ ਫਸਿਆ ਹੋਇਆ ਜੀ। ਕੀ ਮਾਮਲਾ ਜੀ ਸਾਰਾ?
ਹਾਂਜੀ, ਇੱਕ ਦਰਖਾਸਤ ਜਗਦੀਪ ਕੁਮਾਰ ਵੱਲੋਂ ਆਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇਲੈਜ ਕੀਤਾ ਸੀਗਾ ਵੀ ਕੁਝ ਟਰੈਵਲ ਏਜੰਟ ਹੈਗੇ ਆ ਚਾਰ ਪੰਜ, ਜਿਨ੍ਹਾਂ ਦਾ ਬਾਈ ਨੇਮ ਉਹਨਾਂ ਨੇ ਦੱਸਿਆ ਸੀਗਾ ਵੀ ਉਹਨਾਂ ਨੇ 35 ਲੱਖ ਦੀ ਠੱਗੀ ਮਾਰੀ ਹੈ ਤੇ ਬੰਦਿਆਂ ਨੂੰ ਬਾਹਰ ਨਹੀਂ ਭੇਜਿਆ। ਜਿਸ ਸੰਬੰਧੀ ਸਾਡੀ ਕੋਈ ਕੰਪਲੇਂਟ ਜਿਹੜੀ ਚੱਲ ਰਹੀ ਸੀਗੀ, ਬਟ ਉਹ ਰੈਲੇਵੈਂਟ ਡਾਕੂਮੈਂਟਸ ਉਹਨਾਂ ਵੱਲੋਂ ਪ੍ਰੋਵਾਈਡ ਨਹੀਂ ਕੀਤੇ ਗਏ ਇਨ ਟਾਈਮ, ਤਾਂ ਉਹ ਇੱਕ ਵਾਰ ਦਾਖਲ ਦਫ਼ਤਰ ਹੋ ਚੁੱਕੀ ਹੈ ਜੀ ਸਾਡੇ ਕੋਲੋਂ। ਬਾਕੀ ਜੋ ਵੀ ਅੱਗੋਂ ਫਰਦਰ ਉਹਨਾਂ ਨੇ ਕੰਪਲੇਂਟ ਦਿੱਤੀ ਆ, ਉਹਦੀ ਦੁਬਾਰਾ ਅਸੀਂ ਰੀਇਨਵੈਸਟੀਗੇਸ਼ਨ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਹੈ, ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਮੈਮ, ਉਹਨਾਂ ਦਾ ਕਹਿਣਾ ਸੀ ਕਿ ਦਰਖਾਸਤ ਅਸੀਂ ਇੰਨਾ ਸਮਾਂ ਹੋ ਗਿਆ ਦਿੱਤੀ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕੀ ਕਹਿਣਾ ਚਾਹੋਗੇ?
ਪੁਲਿਸ ਨੇ ਬਿਲਕੁਲ ਕਾਰਵਾਈ ਕੀਤੀ ਹੈ। ਇਹਦੇ ਵਿੱਚ ਜੋ ਵੀ ਨੋਟਿਸ ਦੇਣਾ ਵਾ ਸੈਕੰਡ ਪਾਰਟੀ ਨੂੰ, ਉਹ ਦਿੱਤੇ ਗਏ ਸੀਗੇ, ਬਟ ਇਹਨਾਂ ਵੱਲੋਂ ਜਿਹੜੀ ਕੰਪਲੇਨੈਂਟ ਸਾਈਡ ਤੋਂ ਜਿਹੜੇ ਡਾਕੂਮੈਂਟਸ ਆ, ਉਹ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕੀਤੇ ਗਏ। ਤਾਂ ਅਸੀਂ ਉਹਨਾਂ ਨੂੰ ਕਿਹਾ, ਹੁਣ ਵੀ ਇਹ ਗੱਲ ਹੋਈ ਹੈ ਸਾਡੀ ਵੀ ਜੋ ਡਾਕੂਮੈਂਟਸ ਹੈਗੇ ਆ ਸਾਨੂੰ ਸਾਡੀ ਇਨਕੁਆਇਰੀ 'ਚ ਰਿਕੁਆਇਰਡ, ਉਹ ਤੁਸੀਂ ਪ੍ਰੋਵਾਈਡ ਕਰਵਾ ਦਿਓ।
ਪਰ ਉਹ ਕਹਿੰਦੇ ਜਿਨ੍ਹਾਂ ਦੇ ਖਿਲਾਫ ਅਗੇਂਸਟ ਕੰਪਲੇਂਟ ਹੈ, ਉਹ ਪਾਰਟੀ ਇੱਕ ਵਾਰੀ ਵੀ ਨਹੀਂ ਆਈ ਹੈਗੀ। ਜਿਹੜਾ ਵੀ ਉਹਨਾਂ ਨੂੰ ਜੇ ਆਪਾਂ ਕੋਈ ਨੋਟ ਵੀ ਕਰਾਇਆ ਹੈਗਾ, ਉਹ ਨੰਬਰ ਵੀ ਗਲਤ ਲਗਾ ਕੇ ਉਹਨਾਂ ਨੂੰ ਕਰਾਇਆ, ਪਰ ਸਾਡੇ ਨਾਲ ਕਦੇ ਵੀ ਆਹਮਣੇ ਸਾਹਮਣੇ ਨਹੀਂ ਹੋਏ ਹੈਗੇ, ਨਾ ਸਾਨੂੰ ਬਿਠਾਇਆ ਕਦੇ। ਪਾਰਟੀ ਇਹ ਸਾਹਮਣੇ ਨਹੀਂ ਆਈ ਹੈਗੀ ਕੰਪਲੇਂਟ ਜਿਹਨਾਂ ਦੇ ਅਗੇਂਸਟ ਸੀ।
ਜੀ, ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਜੀ, ਜੇ ਉਹ ਨਹੀਂ ਜੁਆਇਨ ਕਰਦੇ ਤਾਂ ਅਕੋਰਡਿੰਗ ਟੂ ਲਾਅ ਜੋ ਬਣਦਾ ਹੈ, ਅਸੀਂ ਉਸ ਤਰੀਕੇ ਨਾਲ ਆਪਣੀ ਰਿਪੋਰਟ ਸਬਮਿਟ ਕਰ ਦਾਂਗੇ ਅੱਗੇ ਸੀਨੀਅਰ ਆਫੀਸਰਸ ਨੂੰ।
ਪਰ ਉਹ ਕਹਿੰਦੇ ਸਾਡੇ ਧੱਕੇ ਨਾਲ ਜਿਹੜੀ ਇਹ ਦਾਖਲ ਦਫ਼ਤਰ ਕਰਵਾਈ ਗਈ, ਸਾਨੂੰ ਦਬਕੇ ਮਾਰੇ ਗਏ ਥਾਣੇ 'ਚ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਕੰਪਲੇਂਟ ਉਹਨਾਂ ਨੇ ਦੁਬਾਰਾ ਦਿੱਤੀ ਹੋਈ ਆ, ਉਹਦੇ ਵਿੱਚ ਵੀ ਜੇ ਕੋਈ ਨਵਾਂ ਫੈਕਟ ਆਊਗਾ, ਉਹਨੂੰ ਕੰਸੀਡਰ ਕੀਤਾ ਜਾਊਗਾ।
ਅੱਛਾ ਮੈਮ, ਏਜੰਟ ਦਾ ਪਤਾ ਲੱਗਾ ਕੁਝ ਕੌਣ ਆ? ਤੁਸੀਂ ਸਰਚ ਕਰਨ ਦੀ ਕੋਸ਼ਿਸ਼ ਕੀਤੀ?
ਉਹਦੇ ਵਿੱਚ ਉਹਨਾਂ ਨੇ ਆਪ ਕੰਪਲੇਂਟ ਦੇ ਵਿੱਚ ਹੀ ਜ਼ਿਕਰ ਕੀਤਾ ਹੋਇਆ ਜੀ। ਹਾਂਜੀ, ਆਲਰੇਡੀ ਉਹ ਬਾਈ ਨੇਮ ਕੰਪਲੇਂਟ ਆ ਜੀ।
FIR ਦਾ ਕਿੱਦਾਂ?
ਬਸ ਉਹਦੀ ਜੋ ਵੀ ਫੈਕਚੁਅਲ ਰਿਪੋਰਟ ਬਣਾ ਕੇ ਅਸੀਂ ਆਪਣੇ ਆਫੀਸਰਸ ਨੂੰ ਅੱਗੇ ਭੇਜਾਂਗੇ ਤੇ ਐਸਐਸਪੀ ਸਾਹਿਬ ਦੀ ਅਪਰੂਵਲ ਤੋਂ ਬਾਅਦ ਫਿਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਸੀਂ ਕਰਾਂਗੇ ਉਹਦੇ 'ਚ। Thank you.